ਨ ਪਾਇਆ ਜਾਈ, ਗੁਰ ਪ੍ਰਸਾਦ ਵਸੈ ਮਨ ਆਏ। ਗੁਰਮੁਖ ਵਿੱਚੋਂ ਆਪ ਗਵਾਈ, ਹਰ ਰੰਗ ਰਾਤੇ ਮੋਹ
ਸ਼ਹੀਦ ਬਾਬਾ ਸਿੱਧ ਭੋਇ ਜੀ ਦੇ ਅਸਥਾਨਾਂ ਤੇ।
ਗੁਰ ਸ਼ਬਦ ਵਿਚਾਰ।
ਆਜੋ ਜੀ, ਅੱਗੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਨਹੀਂ ਭੁੱਲ ਜਾਈ, ਅੰਧੀ ਕੰਮੀ ਅੰਧ ਜਾਏ, ਮਨ ਮੁਖ ਅੰਧਾ ਠੌਰ ਨ ਪਾਈ, ਦੇਸਾ ਕਾ ਬੀੜਾ
ਜੋ ਕਿ ਇੱਥੇ ਹਰ ਸਾਲ ਤੇਰਸ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ।
ਸਤ ਸੰਗਤ ਮਿਲ ਹਰਿ ਗੁਣ ਗਾਏ, ਨਾਮੇ ਨਾਮ ਕਰੇ ਨੀ ਪਿਆਰ, ਆਪ ਤਰੈ ਕੁਲ ਉਧਾਰਨਹਾਰ, ਗੁਰ ਕੀ ਬਾਣੀ ਨਾਮ ਵਜਾਈ, ਨਾਨਕ ਮੈਂ ਜੋਗ ਕਰ ਪਾਈ।
ਜ਼ਿਆਦਾਤਰ ਇੱਥੇ ਬਾਹਰਲੇ ਵਿਦੇਸ਼ਾਂ ਤੋਂ ਬਹੁਤ ਸਿੱਖ ਸੰਗਤ ਪਹੁੰਚਦੀ ਹੈ।
ਆਸਾ ਮਹੱਲਾ ਤੀਜਾ। ਮਨਮੁਖ ਮਰਹਿ ਮਰ ਮਰਨ ਲਗਾੜਾ, ਦੂਜਾ ਭਾਈ ਆਤਮ ਸੰਗਾਰਾ। ਮੇਰਾ ਮੇਰਾ ਕਰ ਕਰ ਬੂਤਾ, ਆਦਮ ਨਾ ਕੀਨਾ ਭਰਮੈ ਵਿੱਚ ਸੂਤਾ।
ਸੇਵਾਦਾਰ ਵੀਰ ਬੈਠੇ ਨੇ,
ਸ਼ਬਦ ਮਰ ਜਾਏ, ਤੁਸ ਨਿੰਦਾ ਗੁਰ ਜੁਗ ਮੈਲਾ ਹਰ ਜਪ ਲਾ ਜਾਏ ਰਹਾਉ।
ਡਿਊਟੀ ਆਪਦੀ ਨਿਭਾ ਰਹੇ ਹਨ।
ਨਾਮ ਵਿਹੂਣਾ ਗਰਭ ਗਲ ਜਾਏ, ਬਿਰਥਾ ਜਨਮੈ ਦੂਜਾ ਲੋਕਾਏ ਰਹਾਉ। ਆਪ ਕਰਾਏ ਆਪ ਕਰੇ
ਹਾਂਜੀ, ਕਰੋ ਦਰਸ਼ਨ ਮਹਾਰਾਜ ਜੀ ਦੇ।
ਤੂੰ ਆਪੇ ਕਰਹਿ ਸੋ ਹੋਈ, ਤੁਧ ਆਪੇ ਸਿਰਜ ਸਭ ਉਪਾਈ, ਤੁਧ ਆਪੇ ਸਿਰਜ ਸਭ ਕੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣ ਹੋਈ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹਲਾ ਪਹਿਲਾ।
ਹਾਂਜੀ, ਇਹ ਵੀਡੀਓ ਆਪਣੀ ਬਣਾਈ ਗਈ ਹੈ, ਰਾਤ ਦੇ ਦਸ ਵੱਜ ਚੁੱਕੇ ਨੇ ਜੋ ਕਿ ਵੀਡੀਓ ਆਪਾਂ ਬਣਾ ਰਹੇ ਹਾਂ।
ਕੋਈ ਕੇਵੜ ਵੱਡਾ ਡੀਠਾ ਹੋਈ।
ਅੱਗੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਕਰੋ ਦਰਸ਼ਨ ਜੀ।
ਪਾਏ ਨ ਕਹਿਆ ਜਾਏ, ਕਹਿਣਾ ਵਾਲੇ ਤੇ ਰਹੇ ਸਮਾਏ। ਵੱਡੇ ਪਰੇ ਤੇਰੇ ਭੰਡਾਰਾ, ਜੇ ਤੂੰ ਦੇਹਿ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਮਹੱਲਾ ਪਹਿਲਾ। ਆਖਾਂ ਜੀਵਾਂ ਬਿਸਰੈ ਮਰ ਜਾਉ, ਆਖਣ ਓਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੂਖੈ ਖਾਏ ਚਲੀਐ ਦੋਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ
ਆ ਜਾਓ ਜੀ, ਹੁਣ ਚੱਲਦੇ ਹਾਂ ਬਾਹਰ ਵੱਲ। ਸਿੱਖ ਸੰਗਤਾਂ ਦੀ ਸੇਵਾ ਕਰ ਰਹੀਆਂ ਨੇ, ਅੱਗੇ ਵੀਡੀਓ ਦਿਖਾ ਰਹੇ ਹਾਂ।
ਤੇਰਸ ਦਾ ਦਿਹਾੜਾ ਜੀ ਵੀਹ ਜੂਨ ਨੂੰ ਮਨਾਇਆ ਜਾ ਰਿਹਾ ਹੈ ਪਿੰਡ ਧੂਰਕੋਟ। ਇੱਥੇ ਜੀ ਹਰ ਤਰ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਜ਼ਿਆਦਾਤਰ ਇੱਥੇ ਜੀ ਧਾਲੀਵਾਲ ਗੋਤ ਦੇ ਲੋਕ ਪਹੁੰਚਦੇ ਹਨ। ਤੇ ਇਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸ਼ਾਮ ਨੂੰ ਚੌਂਕੀ ਭਰੀ ਜਾਂਦੀ ਹੈ ਜੀ ਇੱਥੇ, ਜੋ ਕਿ ਬਾਬਾ ਜੀ ਦੇ ਸਾਰੇ ਸੁੱਖਾਂ ਆਪਣੇ ਪੂਰੀਆਂ ਹੁੰਦੀਆਂ ਹਨ। ਆ ਜਾਓ ਜੀ ਅੱਗੇ ਤੁਹਾਨੂੰ ਦਿਖਾ ਰਿਹਾ ਅੱਗੇ ਵੀਡੀਓ ਹੋਰ। ਕਰੋ ਦਰਸ਼ਨ ਜੀ ਬਾਬਾ ਜੀ ਦੇ।
ਮੇਰੇ ਮਨ ਹਰ ਜਪ ਆਈ, ਸਦਾ ਆਨੰਦ ਹੋਵੈ ਦਿਨ ਰਾਤੀ, ਜੋ ਇੱਛਾ ਸੋਈ ਫਲ ਪਾਈ ਆਇ। ਗੁਰ ਪੂਰੇ ਤੇ ਪੂਰਾ ਪਾਈ, ਹਿਰਦੈ ਰਸਨਾ ਵਸਾਏ। ਅੰਦਰ ਨਿਰਮਲ ਅੰਮ੍ਰਿਤ ਸਰਣਾਏ, ਸਦਾ ਤੁਝੇ ਕਾਰ ਮਾਏ। ਹਰ ਪ੍ਰਭ ਜੇਤਾ ਸਦਾ ਹਜ਼ੂਰ, ਗੁਰ ਪ੍ਰਸਾਦ।
ਅੱਗੇ ਵੀਡੀਓ ਦਿਖਾ ਰਿਹਾ ਤੁਹਾਨੂੰ ਦੋਸਤੋ, ਜੁੜੇ ਰਹੋ ਵੀਡੀਓ ਨਾਲ।
ਗੁਰ ਦਾਤਾ ਨਾ ਕੋਈ, ਗੁਰ ਸਾਗਰ ਪੂਰਾ ਭੰਡਾਰ, ਊਤਮ ਰਤਨ ਜਵਾਹਰ। ਗੁਰ ਗੁਰ
ਹਾਂਜੀ ਦੋਸਤੋ, ਇੱਥੇ ਨਾ ਪੱਕੀ ਮਿੱਟੀ ਕਹਿ ਲਓ ਚਾਹੇ ਤੇਰਸ ਕਹਿ ਲਓ, ਹਰ ਸਾਲ ਮਨਾਈ ਜਾਂਦੀ ਹੈ ਬਾਬਾ ਜੀ ਦੇ। ਆ ਜਾਓ ਜੀ ਅੱਗੇ ਕਰਾਉਣਾ ਤੁਹਾਨੂੰ ਦਰਸ਼ਨ। ਸੇਵਾਦਾਰਾਂ ਕੋਲੇ ਪਹੁੰਚਦੇ ਹਾਂ ਲੰਗਰ 'ਚ, ਤੁਹਾਨੂੰ ਦਿਖਾ ਰਿਹਾ ਅੱਗੇ ਦੀ ਵੀਡੀਓ। ਨੌਜਵਾਨ ਪਿੰਡ ਦੇ ਸੇਵਾ ਕਰ ਰਹੇ ਹਨ। ਦੇਖੋ ਜੀ ਅੱਗੇ ਬੀਬੀ ਸਿੱਖ ਸੰਤ ਸਾਰੇ ਸੇਵਾ ਕਰ ਰਹੇ ਨੇ ਬਾਬਾ ਜੀ ਦੇ। ਬਰਤਨਾਂ ਦੀ ਸੇਵਾ ਹੋ ਰਹੀ ਹੈ ਜੀ ਇੱਧਰ, ਸਾਫ ਸਫਾਈ ਦੀ। ਕਰੋ ਦਰਸ਼ਨ ਜੀ ਅੱਗੇ। ਲੰਗਰ ਅਟੁੱਟ ਵਰਤ ਰਿਹਾ ਨੇ ਜੀ।
ਹਾਂਜੀ, ਸੇਵਾਦਾਰ ਹਨ ਆਪਣੇ ਪਿੰਡੋਂ ਮੁੰਡੇ ਵੀ ਸੇਵਾ ਕਰ ਰਹੇ ਹਨ ਜੀ। ਸਿੱਖ ਸੰਗਤਾਂ ਪ੍ਰਸਾਦਾ ਪਾਣੀ ਛਕ ਕੇ ਸੇਵਾ ਕਰਦੇ ਹੋਏ। ਹਾਂਜੀ, ਦੇਖੋ ਜੀ, ਅੱਗੇ ਕਰੋ ਦਰਸ਼ਨ, ਸੇਵਾ ਕਰ ਰਹੇ ਸਿੱਖ ਸੰਗਤਾਂ। ਬਾਹਰੋਂ ਅੰਦਰੋਂ ਵੀ ਸੰਗਤਾਂ ਜੀ ਬਹੁਤ ਪਹੁੰਚੀਆਂ ਹੋਈਆਂ ਨੇ ਆਪਣੇ ਪਿੰਡ ਧੂਰਕੋਟ ਜੀ। ਬਾਬਾ ਜੀ ਦੀ ਸੇਵਾ ਕਰ ਰਹੇ ਸੰਗਤਾਂ। ਅੱਗੇ ਵੀਡੀਓ ਤੁਹਾਨੂੰ ਦਿਖਾ ਰਿਹਾ। ਦੇਖੋ ਜੀ, ਬੀਬੀਆਂ ਵੀ ਸੇਵਾ ਕਰ ਰਹੀਆਂ ਨੇ, ਬੀਬੀਆਂ ਭੈਣਾਂ। ਦੇਖੋ ਜੀ, ਨੌਜਵਾਨ ਸੇਵਾ ਕਰਦੇ। ਹਾਂਜੀ, ਤੁਹਾਨੂੰ ਕਿਵੇਂ ਲੱਗ ਰਹੀ ਆਪਣੀ ਵੀਡੀਓ? ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।